ਪੱਤਰਕਾਰ ਵੀਰਾਂ ਨੇ ਪੁੱਛਿਆ ਕਿ ਪੋਸਤ ਫੀਮ ਦੇ ਠੇਕੇ ਖੁੱਲਣੇ ਚਾਹੀਦੇ ਆ। ਕਹਿੰਦਾ ਮੈਂ ਕਿ ਹੁਣ ਲੋਕਾਂ ਨੂੰ ਪੋਸਤ ਫੀਮ ਦੇ ਕਾਰਡ ਬਣਾ ਕੇ ਦੇ ਦੇਵਾਂ। ਉਹ ਕੰਜਰਾ, ਉਹ ਮਰ ਜਾ, ਅਸੀਂ ਤਾਂ ਲੋਕਾਂ ਨੂੰ ਤਾਰਤਾ, ਤੈਨੂੰ ਵੀ ਅਸੀਂ ਤਾਰ ਦੂੰਗੇ। ਚਾਹੇ ਸਾਨੂੰ ਖਸਖਸ ਖੇਤੀ ਲਾਗੂ ਕਰੋ, ਖਸਖਸ ਖੇਤੀ ਲਾਗੂ ਕਰੋ, ਫੀਮ ਭੁੱਕੀ ਤੇ ਪਾਬੰਦੀ ਖਤਮ ਕਰੋ, ਫੀਮ ਭੁੱਕੀ ਤੇ ਪਾਬੰਦੀ ਖਤਮ ਕਰੋ। ਇਨਸਾਫ ਟੀਮ ਜਿੰਦਾਬਾਦ, ਇਨਸਾਫ ਟੀਮ ਜਿੰਦਾਬਾਦ।
ਤੋਂ ਅੱਜ ਸਤਾਰਾਂ ਅੱਠ ਦੋ ਹਜ਼ਾਰ ਪੱਚੀ ਮੇਰੇ ਮਲੇਰਕੋਟਲੇ ਵਾਲੇ ਯੋਧੇ ਵੀਰ ਖੜੇ ਆ। ਮੈਂ ਕਿਹਾ ਯਾਰ ਭਾਈ ਆਪਾਂ ਮੀਟਿੰਗ ਇਹ ਕਹਿੰਦੇ ਰੱਖੋ ਸਾਡੇ ਇੱਥੇ। ਬੱਗਾ ਜੀ, ਬਲਵਿੰਦਰ ਜੀ, ਸਾਡੇ ਲਾਲਦੀਨ ਵੀਰ, ਸਾਡੇ ਬਾਈ ਜਿਨ੍ਹਾਂ ਦੇ ਬੇਟੇ ਦੇ ਇਸ ਗਿਆਨ ਮਦੋਈ ਜੀ, ਜਿੰਨੇ ਵੀ ਸਾਡੇ ਸਾਥੀ ਮੁਹੰਮਦ ਵੀਰ, ਤੇ ਇਹਨਾਂ ਵੀਰਾਂ ਨੂੰ ਮੈਂ ਕਿਹਾ ਇੱਕ ਮੀਟਿੰਗ ਕਰਨੀ ਹੈ ਵੀ ਮਲੇਰਕੋਟਲਾ ਵੱਲ ਕਦੇ ਆਏ ਨਹੀਂ ਅਸੀਂ, ਇਹ ਤੁਹਾਡਾ ਏਰੀਆ ਇੱਧਰ ਸ਼ੁਰੂ ਕਰ ਲਈਏ ਕੰਮ। ਕਹਿੰਦਾ ਬਾਈ ਜੀ ਰੱਖ ਲਓ, ਕੋਈ ਗੱਲ ਨਹੀਂ। ਅਸੀਂ ਮੀਟਿੰਗ ਰੱਖੀ, ਦੋ ਦਿਨ ਗਰੁੱਪਾਂ 'ਚ ਪਾਇਆ ਤੇ ਸ਼ਾਮ ਨੂੰ ਬਾਈ ਜੀ ਆ ਯੋਧੇ ਖੜੇ ਆ ਸਮਰਾਲਾ ਵਾਲੇ, ਆ ਸਾਹਮਣੇ ਫਤਿਹਗੜ੍ਹ ਵਾਲੇ, ਕਪੂਰਥਲੇ ਵਾਲੇ, ਲੁਧਿਆਣਾ, ਸਾਰੇ ਬੰਦੇ ਮੈਂ ਸਾਹਮਣੇ ਬੈਠੇ ਵੇਖੀ ਜਾਂਦਾ। ਮੈਂ ਕਹਿੰਦਾ ਯਾਰ ਕਿਹੜਾ ਏਰੀਆ, ਕਿਹੜੇ ਹਲਕੇ 'ਚੋਂ ਫੋਨ ਨਹੀਂ ਆਇਆ? ਕਹਿੰਦੇ ਬਾਈ ਉਸ ਮੀਟਿੰਗ 'ਚ ਅਸੀਂ ਆ ਸਕਦੇ ਹਾਂ। ਮੈਂ ਕਿਹਾ ਯਾਰ ਸਵਾ- ਸ਼ਾਬਾਸ਼ ਬਾਈ ਓਏ, ਇਹ ਲੋਕ ਲਹਿਰ ਬਣ ਚੁੱਕੀ ਆ ਦੋਸਤੋ। ਡਰ ਸੀ ਇਸ ਧਰਤੀ ਤੇ, ਕੁਝ ਲੋਕਾਂ ਨੇ ਡਰਾਇਆ ਗਿਆ ਵੀ ਉੱਥੇ ਨਾ ਜਾਇਓ, ਪੁਲਿਸ ਵੇਖ ਲੂ। ਪੁਲਿਸ ਤੋਂ ਤਾਂ ਮਨਜ਼ੂਰੀਆਂ ਲਈਆਂ ਬਾਈ ਆਪਾਂ, ਪੁਲਿਸ ਤਾਂ ਅਸੀਂ ਨਾਲ ਲਾਉਣੇ ਹੁੰਦੇ ਵੀ ਵੀਹ ਪੰਜਾਹ ਬੰਦੇ, ਸਾਡੀਆਂ ਮੁਕਤਸਰ ਰੈਲੀਆਂ ਬਹੁਤ ਵੱਡੀਆਂ ਹੋਈਆਂ ਵੀ ਇੱਥੇ ਖੜੋ। ਕਈ ਬੰਦੇ ਨੂੰ ਵੇਖ ਕੇ ਡਰ ਜਾਂਦੇ ਆ ਵੀ ਪੁਲਿਸ ਖੜੀ ਹੈ। ਉਹ ਕਮਲਿਓ, ਅੱਸੀ ਪਰਸੈਂਟ ਪੁਲਿਸ ਵਾਲੇ ਆਪਾਂ ਨੂੰ ਛਕਦੇ ਆ, ਮਾਲ ਛਕਦੇ ਆ, ਲੀਟਰ ਦੁੱਧ ਵੱਧ ਖਾਂਦੇ ਆ। ਚੰਗੇ ਚੰਗੇ ਅਫਸਰ ਨਾ ਸਲੂਟ ਕਰਦੇ ਕੈਮਰੇ ਮਗਰ, ਕਹਿੰਦਾ ਭਰਾਵਾ ਅਸੀਂ ਐਵੇਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਤਾਂ ਬੈਠੇ ਆ, ਪਰ ਜਿੱਦਣ ਅੱਗ ਨਿਕਲੀ ਆ ਤੇਰੀ ਲਹਿਰ ਕਰਕੇ ਨਿਕਲੀ ਐ। ਆਈਜੀ ਸਾਹਿਬ ਨਾਲ ਬੈਠ ਕੇ ਮੈਂ ਗੱਲ ਕੀਤੀ ਹੈ ਫਰੀਦਕੋਟ ਤੋਂ, ਡੀਜੀਪੀ ਸਾਹਿਬ ਨਾਲ ਅਸੀਂ ਅੱਖਾਂ 'ਚ ਅੱਖਾਂ ਪਾ ਕੇ ਮੀਟਿੰਗਾਂ ਕੀਤੀਆਂ। ਮੈਂ ਕਿਹਾ ਅਸੀਂ ਖੁੱਲ੍ਹ ਕੇ ਕਹਿੰਦੇ ਆ ਵੀ ਜੇ ਤੁਹਾਡੇ 'ਚੋਂ ਕੋਈ ਵੀ ਅਫਸਰ ਸੈਕਟਰੀਏਟ ਦਾ, ਤੁਹਾਡਾ ਕੋਈ ਮੰਤਰੀ, ਤੁਹਾਡਾ ਕੋਈ ਪੜ੍ਹਿਆ ਲਿਖਿਆ ਅਫਸਰ ਮੇਰੇ ਨਾਲ ਚੈਨਲ ਤੇ ਬੈਠੇ ਝੂਠਾ ਕਰ ਜੇ, ਗਲਤ ਕਰ ਜੇ, ਇੱਕ ਕਰੋੜ ਦਾ ਇਨਾਮ ਦਊਂਗਾ, ਫਾਂਸੀ ਲੈ ਕੇ ਲਾਉਂਗਾ। ਕਿਸੇ ਨੇ ਬਾਂਹ ਨਹੀਂ ਕੱਢੀ। ਤੇ ਵੀ ਜੱਗਾ ਜੀ, ਨੌ ਗੋਬਿੰਦ ਸਾਗਰ ਝੀਲਾਂ ਜਿੰਨਾ ਪਾਣੀ ਖਾਂਦੀ ਹੈ ਇਹ ਝੋਨੇ ਦੀਆਂ ਫਸਲਾਂ, ਤੇ ਜੇ ਪਾਣੀ, ਜਵਾਨੀ, ਕਿਸਾਨੀ ਬਚਾਉਣਾ ਤਾਂ ਤੁਹਾਡੀ ਇਹ ਜਿਹੜੀ ਖੇਤੀ ਖਸਖਸ ਹੈ ਇਹ ਬਹੁਤ ਜ਼ਰੂਰੀ ਹੈ, ਇਹਨੂੰ ਮੈਂ ਚਲਾਉਂਗਾ। ਜੱਗਾ ਤਕੜਾ ਹੋ ਕੇ ਪੰਜਾਬ 'ਚ ਵਰਕ ਕਰਦੇ, ਸਰਕਾਰ ਲਿਆ ਦੇ, ਪਹਿਲ ਦੇ ਆਧਾਰ ਤੇ ਚੱਕਾਂਗੇ। ਅੱਜ ਤਿੰਨ ਸਾਲ ਹੋ ਗਏ, ਸਾਡੇ ਨਾਲ ਫੋਨ ਤੇ ਗੱਲਬਾਤ ਨਹੀਂ ਖੁੱਲ੍ਹ ਕੇ ਕੀਤੀ ਇਸ ਵਿਸ਼ੇ 'ਚ।
ਤੇ ਪਰ ਇੱਕ ਵਾਅਦਾ ਤੁਹਾਡੇ ਨਾਲ ਇਹ ਵੀ ਕਰਦਾ, ਜੇ ਸਰਕਾਰ ਬਣਾ ਸਕਦੇ ਆ ਨਾ ਦਿਨ ਰਾਤ ਚੱਲ ਕੇ, ਤਾਂ ਇਹ ਮਾਤੜ ਬੰਦਿਆਂ ਦਾ ਰੱਬ ਹੀ ਆ। ਫਿਰ ਬੜੀ ਜਲਦੀ ਉਹ ਕੁਰਸੀਆਂ ਤੋਂ ਐਸੇ ਗਰਾਊਂਡ 'ਚ ਲਿਆਵਾਂਗੇ। ਮਾਨ ਆਪ ਕਹਿੰਦਾ ਹੁੰਦਾ ਸੀ ਵੀ ਜਦੋਂ ਲੀਡਰ ਹਵਾ 'ਚ ਹੋ ਜੇ ਅਰਸ਼ ਤੇ, ਤੇ ਜਦੋਂ ਜਨਤਾ ਖਿੱਚੇ ਨਾ ਤੇ ਮਿੰਟ 'ਚ ਫਰਸ਼ ਤੇ। ਇਹ ਯਕੀਨ ਮੰਨਿਓ, ਅਗਲਾ ਕਹਿੰਦਾ ਸੀ ਵੀ ਇੱਕ ਜੰਗਲ 'ਚ ਅੱਗ ਲੱਗੀ ਸੀ, ਨਿੱਕੀ ਜਿਹੀ ਚਿੜੀ ਬੁਝਾਉਣ ਲੱਗ ਗਈ ਸੀ। ਹੁਣ ਤਾਂ ਮੈਨੂੰ ਲੱਗਦਾ ਚਿੜੀਆਂ ਹਜ਼ਾਰਾਂ ਹੀ ਹੋ ਗਈਆਂ ਬਾਈ, ਬੰਦਾ ਤੇ ਇੱਕ ਖੜਿਆ ਨਹੀਂ ਮਾਣ ਹੁੰਦਾ। ਜਦੋਂ ਅਸੀਂ ਚੱਲਦੇ ਸੀ ਨਾ, ਲੋਕ ਨਸ਼ੇੜੀ ਦਾ ਟੈਗ ਵੀ ਲਾ ਦਿੰਦੇ ਸੀ। ਮੈਂ ਕਿਹਾ ਕੋਈ ਗੱਲ ਨਹੀਂ ਯਾਰ, ਝੱਲਣਾ ਪੈਣਾ, ਬਦਨਾਮੀ ਕਰਦੇ ਸੀ। ਉਦੋਂ ਵਾਕਈ ਪੰਜ ਸੱਤ ਬੰਦੇ ਕੱਢਣੇ ਵੀ ਔਖੇ ਹੋ ਜਾਂਦੇ ਸੀ ਘਰਾਂ 'ਚ। ਅਗਲਾ ਕਹਿੰਦਾ ਯਾਰ ਇਹ ਕੋਈ ਗੱਲ ਹੈ। ਫਿਰ ਅਸੀਂ ਮੀਟਿੰਗਾਂ ਸ਼ੁਰੂ ਕੀਤੀਆਂ, ਘਰਾਂ 'ਚ ਬਹਿ ਕੇ ਮਾੜਾ ਮਾੜਾ ਕਿਸੇ ਨੂੰ ਹੱਥਾਂ ਤੇ ਪਾ ਕੇ ਅੱਧਾ ਅੱਧਾ ਕਾਰਡ ਵੀ ਖਾਓ ਇਹਨੂੰ, ਪਤਾ ਕਰੋ, ਚੈੱਕ ਕਰੋ। ਜਦੋਂ ਖਾ ਲੈਂਦੇ ਸੀ ਕਹਿੰਦੇ ਹੋਇਆ ਹੀ ਕੁਛ ਨਹੀਂ। ਤੇ ਮੈਂ ਕਿਹਾ ਇਹਦੇ ਨਾਲ ਮੌਤ ਪੈਂਦੀ ਹੈ। ਕਹਿੰਦੇ ਹੁਣ ਤਾਂ ਨਸ਼ਾ ਕਹਿੰਦੇ ਸੀ। ਉਹ ਮੈਂ ਕਿਹਾ ਨਸ਼ਾ ਕਿਹਾ ਡਬਲਯੂ ਐਚ ਓ ਨੇ, ਏਜੰਸੀਆਂ ਨੇ। ਅਸੀਂ ਧੱਕੇ ਨਾਲ ਕਿਹਾ ਮਾੜਾ ਮਾੜਾ ਚਮਚਾ ਤੇ ਚਮਚਾ ਮੂੰਹ ਤੇ ਪੋਸਤ ਧਰੋ, ਜੇ ਸਾਡੀ ਮੀਟਿੰਗ 'ਚ ਬਹਿਣਾ। ਸਾਰੇ ਖਾਂਦੇ ਸੀ ਉਹਦੇ ਵਿੱਚ। ਫਿਰ ਉਹ ਕਹਿੰਦੇ ਸੀ ਇਹਦੇ ਨਾਲ ਤਾਂ ਚੀਜ਼ ਹੀ ਕੋਈ ਨਹੀਂ, ਨਾ ਅਸੀਂ ਡਿੱਗੇ, ਨਾ ਸਾਡਾ ਦਿਮਾਗ ਖਰਾਬ ਹੋਇਆ, ਤੇ ਇਹਨੂੰ ਨਸ਼ਾ ਕਿਉਂ ਕਹਿੰਦੇ ਆ? ਮੈਂ ਕਿਹਾ ਡਬਲਯੂ ਐਚ ਓ ਜਿਹੜਿਆਂ ਨੇ ਗੇਮ ਬਣਾਈ ਆ ਵੀ ਜੇ ਪੰਜਾਬ ਦੀ ਧਰਤੀ ਤੇ ਖੇਤੀ ਚੱਲਦੀ ਰਹਿ ਗਈ, ਠੇਕੇ ਚੱਲਦੇ ਰਹਿ ਗਏ, ਚੱਲਦੇ ਰਹਿ ਗਏ, ਕਿਉਂ ਕਹਿੰਦਾ ਪੈਂਹਠ ਤੋਂ ਪਹਿਲਾਂ ਠੇਕੇ ਸੀਗੇ ਆਪਣੇ। ਇਹ ਕਹਿੰਦੇ ਜੇ ਚੱਲਦੀ ਰਹਿ ਗਈ ਨਾ ਤੇ ਇਹ ਧਰਤੀ ਦੇ ਲੋਕ ਨਾ ਤਾਂ ਇਹਨਾਂ ਨੂੰ ਕੋਈ ਵੱਡੀਆਂ ਸ਼ੂਗਰ ਅਟੈਕ, ਬਲੱਡ ਪ੍ਰੈਸ਼ਰ ਹੋਣੇ ਆ, ਨਾ ਬਿਮਾਰੀਆਂ ਲੱਗਣੀਆਂ। ਇਹ ਇਕੱਲੀ ਇੱਕੋ ਫੀਮ ਹੈ ਉਸ ਕੁਦਰਤ ਦੀ, ਉਸ ਦਾਤੇ ਦੀ ਦੇਣ, ਜਦੋਂ ਤੁਸੀਂ ਜੀਭ ਤੇ ਰੱਖ ਲਈ ਅਟੈਕ ਤੱਕ ਪਾਸੇ ਭੱਜਦਾ। ਇਹਨਾਂ ਨੇ ਵੇਖਿਆ ਵੀ ਅਰਬਾਂ ਖਰਬਾਂ ਦਾ ਵਪਾਰ ਹੈ ਮੈਡੀਕਲ ਦਾ, ਤੇ ਜੇ ਖੇਤੀ ਚੱਲ ਗਈ ਤੇ ਰੱਬ ਨੇ ਸਾਰੇ ਤੋੜ ਇਹਦੇ 'ਚ ਹੀ ਪਾਏ ਹੋਏ ਆ। ਰਾਮਬਾਣ ਬਣਾਤਾ ਪ੍ਰਮਾਤਮਾ ਨੇ ਤਾਂ, ਆ ਵੇਲੋ ਲੱਗੇ ਨਾ ਬੂਟੇ। ਫਿਰ ਇਹਨਾਂ ਨੇ ਸਾਜ਼ਿਸ਼ ਰਚੀ। ਸਾਜ਼ਿਸ਼ ਕਦੋਂ ਰਚੀ ਸੀ? ਉੱਨੀ ਸੌ ਚੁਰਾਸੀ ਵੇਲੇ। ਤੁਹਾਨੂੰ ਮੈਂ ਦੱਸਦਾ, ਮਾੜਾ ਦਿਮਾਗ ਖੋਲ ਕੇ ਸੁਣਿਓ ਵੀਰੋ, ਕਿਉਂ ਅੱਗ ਲੱਗੀ ਹੈ। ਨਹੀਂ ਤਾਂ ਸਰਕਾਰਾਂ 'ਚ ਬੜਾ ਆਨੰਦ ਹੈ। ਜਿਹੜੇ ਲੋਕ ਪਹਿਲਾਂ ਸਰਕਾਰਾਂ ਨਾਲ ਜਥੇਬੰਦੀਆਂ ਚੱਲਦੀਆਂ ਸੀ ਨਾ, ਪੰਜ ਸਾਲ ਬੋਲਦੇ ਨਹੀਂ ਸੀ, ਤੇ ਅਸੀਂ ਪਹਿਲੇ ਤੀਜੇ ਮਹੀਨੇ ਰੈਲੀ ਕਰਾਤੀ ਸੀ ਤੇ ਲੋਕਾਂ ਨੇ ਜਲੂਸ ਕੱਢਿਆ ਸਰਕਾਰ ਦਾ। ਤਾਂ ਕਹਿੰਦਾ ਵੀ ਸਾਨੂੰ ਜੇ ਕਿਸੇ ਦਿਮਾਗ 'ਚ ਭੁਲੇਖਾ ਹੋਵੇ ਨਾ ਵੀ ਸਰਕਾਰ ਦੇ ਇਹਨਾਂ ਨੂੰ ਕੋਈ ਫਾਇਦਾ ਹੋਊਗਾ ਜਾਂ ਸਰਕਾਰ ਨੇ ਇਹਨਾਂ ਨੂੰ ਕੋਈ ਦੇਣਾ ਹੈ, ਤੇ ਜਿੰਨਾ ਆਪਾਂ ਜਲੂਸ ਕੱਢਦੇ ਪਏ ਆ, ਇਹਨਾਂ ਦਾ ਕੋਈ ਵਿਰੋਧੀ ਨਹੀਂ ਕੱਢਦੇ। ਕੁਛ ਨਹੀਂ ਮਿਲਣਾ, ਪਰ ਇੰਨਾ ਜ਼ਰੂਰ ਹੈ, ਮੇਰੇ ਪੁੱਤਾਂ ਵਾਂਗੂ ਪਾਲੇ ਸੀ ਬਾਣੀਆਂ ਦੇ ਮੁੰਡਾ ਇੱਕ ਕੱਲ ਮਰਿਆ, ਤੇ ਜਮਾ ਮੇਰੇ ਇੱਕ ਉਹਦੀ ਘਰ ਦੀ ਤੇ ਉਹਦੇ ਬੱਚੇ ਨੂੰ ਮੈਂ ਪਾਲਿਆ ਸਾਲ, ਜਮਾ ਆਪਦੇ ਘਰੋਂ ਕਿਰਾਏ ਤੇ ਰੱਖ ਕੇ, ਹੱਥਾਂ 'ਚ ਪਾ ਕੇ ਬਾਹਾਂ ਮਰੇ, ਬਾਹਾਂ ਸਰਿੰਜਾਂ ਲੱਗੀਆਂ ਸੀ। ਬਾਈ ਬਚਾਲਾ, ਮੈਂ ਕਿਹਾ ਹੁਣ ਕਿਵੇਂ ਬਚਾਲਾ? ਇੱਕ ਤੁਹਾਨੂੰ ਮੈਂ ਗੱਲ ਦੱਸਦਾ ਵੀ ਜੇ ਤੁਸੀਂ ਮੁੰਡਿਆਂ ਨੂੰ ਕਹੋ ਨਾ ਵੀ ਸਾਡੇ ਬੱਚਿਆਂ ਨੂੰ ਨਾ ਕਰਨ ਨਸ਼ਾ, ਇਹੀ ਮਾੜੇ ਆ, ਏਜੰਸੀਆਂ ਦੀ ਖੇਡ ਹੈ, ਇਹ ਨਸ਼ਾ ਨਹੀਂ ਬਾਈ ਜੀ।
ਇਹ ਇੰਨੀ ਖਤਰਨਾਕ ਜ਼ਹਿਰ ਇੱਕ ਅੱਗ ਹੈ, ਜਦੋਂ ਬਾਂਹ 'ਚ ਲੱਗਦੀ ਹੈ ਨਾ ਤੇ ਨਾਲ ਦੀ ਨਾਲ ਦਿਲ ਬੰਦ ਕਰ ਦਿੰਦੀ ਹੈ। ਐਡਾ ਤਕੜੇ ਔਰਗਨ ਆ ਪੰਜਾਬ ਮਨੁੱਖ ਦੇ, ਜਿਹੜੇ ਮਾੜੇ ਮੋਟੇ ਨਾਲ ਬੰਦ ਨਹੀਂ ਹੁੰਦੇ। ਐਡੀ ਤਕੜੀ ਜੇਲ੍ਹ ਜ਼ਹਿਰ ਅੱਗ ਸਰਕਾਰ ਨੂੰ ਕਿਹੜਾ ਦੀਂਹਦਾ ਨਹੀਂ, ਹਜੇ ਇਹਨੂੰ ਨਸ਼ੇ ਦਾ ਨਾਂ ਦਿੱਤਾ ਹੋਇਆ। ਨਸ਼ਾ ਨਹੀਂ, ਇਹ ਸੋਚੀ ਸਮਝੀ ਚੁਰਾਸੀ ਤੋਂ ਪਹਿਲਾਂ ਜਿਵੇਂ ਗੋਲੀਆਂ ਨਾਲ ਮਾਰਦੇ ਸੀ ਨਾ, ਹੁਣ ਉਹ ਟੀਕੇ ਰਾਹੀਂ ਨਿੱਕੀ ਜਿਹੀ ਸੂਈ ਹੈ ਜਿਹੜੀ ਬਾਹਾਂ 'ਚ ਵੱਜਦੀ ਹੈ। ਹਰ ਮੋੜ ਤੇ ਕੋਈ ਬੰਦਾ ਮੋਟਰਸਾਈਕਲ ਤੇ ਡਿੱਗਿਆ ਪਿਆ, ਕੋਈ ਮੋਟਰ ਤੇ ਡਿੱਗਿਆ ਪਿਆ। ਅਸੀਂ ਆਪਦਿਆਂ ਨੂੰ ਰੋਕੇ, ਅਸੀਂ ਆਪਦੇ ਬੱਚਿਆਂ ਨੂੰ ਗਾਲਾਂ ਕੱਢ ਕੇ ਵੀ ਨਸ਼ੇੜੀ ਹੈ ਯਾਰ, ਸਾਲੇ ਦੇ ਤੇ ਮਰ ਕੀ ਜਾਣਾ। ਦੋਸਤੋ, ਨਸ਼ੇੜੀ ਨਹੀਂ ਸੀ, ਇਹ ਨਵੀਂ ਉਮਰ ਹੁੰਦੀ ਨਾ ਜਿਹੜੀ, ਇਹ ਸੱਚੀ ਬੱਚਿਆਂ ਵਰਗੀ ਹੁੰਦੀ ਹੈ। ਇਹਨਾਂ ਨੂੰ ਖੇਡਾਂ ਤੇ ਲਾ ਲਿਆ ਜਾਂਦਾ ਹੈ। ਉਹ ਭੁਲੇਖੇ ਨਾਲ ਸਵਾਦ ਲੈਣ ਦਾ ਮਾਰਾ ਵੀ ਚੱਲ ਅੱਜ ਲੜਾਂਗੇ, ਅੱਜ ਪੜਾਂਗੇ, ਅੱਜ ਕਿਤੇ ਫਿਲਮ ਵੇਖਣ ਜਾਣੀ ਹੈ, ਨਵੇਂ ਨਵੇਂ ਸ਼ੌਂਕ ਹੁੰਦਾ ਮੁੰਡਿਆਂ ਨੂੰ। ਉਹ ਭੁਲੇਖੇ ਨਾਲ ਮਾੜੀ ਸੂਈ ਖਬੋ ਬੰਦਾ ਤੇ ਨਾਲ ਦੇ ਨਾਲ ਦਿਲ ਦੀਆਂ ਨਾੜਾਂ ਬੰਦ ਕਰ ਦਿੰਦੀ। ਇਹ ਜ਼ਹਿਰ ਹੈ ਅੱਗ, ਇਹਨੂੰ ਚਿੱਟੇ ਦਾ ਨਾਂ ਦਿੱਤਾ ਗਿਆ, ਚਿੱਟਾ ਨਹੀਂ ਇਹ ਫੈਂਟਾਨਿਲ ਹਾਥੀ ਨੂੰ ਬੇਹੋਸ਼ ਕਰਨ ਵਾਲੀ ਉਹ ਚੀਜ਼ ਹੈ। ਤੇ ਸਰਕਾਰਾਂ ਅੰਨੀਆਂ ਨਹੀਂ, ਸਰਕਾਰਾਂ ਨੂੰ ਸਭ ਪਤਾ ਹੈ, ਏਜੰਸੀਆਂ ਨਾਲ ਮਿਲ ਕੇ ਖੇਡ ਖੇਡੀ ਗਈ ਹੈ ਵੀ ਜੇ ਚੁਰਾਸੀ 'ਚ ਗੋਲੀਆਂ ਮਾਰਦੇ ਸੀ ਨਾ ਤੇ ਯੂ ਐਨ ਓ ਕਟਹਿਰੇ 'ਚ ਖੜੇ ਕਰਦੇ ਸੀ, ਹਿਊਮਨ ਰਾਈਟ ਐਸੋਸੀਏਸ਼ਨ ਬਣੀ ਹੈ, ਉਹ ਨਾਲ ਦੀ ਨਾਲ ਫੜ ਲੈਂਦੀਆਂ ਵੀ ਇੰਨੇ ਬੰਦੇ ਮਾਰੀ ਜਾਂਦੇ ਹੋ। ਉਹ ਕਹਿੰਦੇ ਖੇਡ ਬਣਾ ਦਿਓ ਵੀ ਸਰਿੰਜਾਂ ਨਾਲ ਮਰੀ ਜਾਣਗੇ, ਆਪੇ ਲੜੀ ਜਾਣਗੇ, ਆਪੇ ਬਦਨਾਮ ਹੋਈ ਜਾਣਗੇ। ਸਰਕਾਰਾਂ ਵੀ ਸਾਈਡ ਤੇ, ਏਜੰਸੀਆਂ ਵੀ ਸਾਈਡ ਤੇ। ਤਾਂ ਮੈਂ ਕਹਿੰਦਾ ਮੇਰੇ ਬੱਚਿਆਂ ਨਾਲੋਂ ਵੱਧ, ਮੇਰੇ ਭਰਾਵਾਂ ਨਾਲੋਂ ਵੱਧ, ਮੇਰੇ ਬਾਹਾਂ 'ਚ ਬਾਹਾਂ ਪਾ ਕੇ ਮਰੇ। ਇੱਕ ਮਨ 'ਚ ਹੀ ਧਾਰ ਲਿਆ ਵੀ ਯਾਰ ਜੇ ਪੰਜ ਸਾਲ ਸਵਾਦ ਹੀ ਲੈਣਾ ਨਾ ਸਰਕਾਰ 'ਚ, ਬਹੁਤ ਲੋਕ ਲੈ ਜਾਣਗੇ, ਬਹੁਤ ਐਵੇਂ ਹਵਾ ਕਰੀ ਜਾਂਦੇ ਆ ਵੀ ਸਾਡੇ ਚੇਅਰਮੈਨੀਆਂ ਮਿਲ ਗਈਆਂ, ਸਾਨੂੰ ਆਹ ਮਿਲ ਗਿਆ, ਤੂੰ ਉੱਥੇ ਹੀ ਰਹਿ ਗਿਆ। ਮੈਂ ਕਿਹਾ ਪਰ ਜਿਹੜਾ ਆਹ ਪਿਆਰ ਕੱਟਿਆ ਕੋਈ ਤੁਰ ਜੂਗਾ? ਪਹਿਲਾ ਗੇੜਾ ਹੋਵੇ ਮਲੇਰਕੋਟਲੇ 'ਚ ਤੇ ਐ ਲੀਡਰਾਂ ਨੂੰ ਰੈਲੀਆਂ ਹੋਈਆਂ ਪਈਆਂ ਹੋਣ। ਸੱਚੀ ਬਾਈ ਕੋਈ ਭਾਸ਼ਣ ਨਹੀਂ, ਨਾ ਹੀ ਆਪਾਂ ਕੋਈ ਲੀਡਰ ਹੈਗੇ ਆ, ਪਰ ਸਿਰ ਝੁਕਦਾ। ਅੱਜ ਪਹਿਲਾ ਗੇੜਾ ਹੋਵੇ ਤੇ ਮੈਂ ਯਕੀਨ ਮੰਨਿਓ, ਸਾਨੂੰ ਤਾਂ ਨਾ ਲੋਕ ਡਰਦੇ ਸੀ, ਦਸ ਨਹੀਂ ਖੜਦੇ ਸੀ। ਤੇ ਇੱਥੇ ਤੁਸੀਂ ਗਿਣਤੀ ਕਰਕੇ ਵੇਖੋ ਬਾਅਦ ਚ ਕਿੰਨੇ ਯੋਧੇ ਬੈਠੇ ਆ। ਬੰਦੇ ਦਸ ਖੜ ਜਾਣ, ਸਰਕਾਰ ਨੂੰ ਭਰਮ ਪਾ ਦਿੰਦੇ, ਕੰਬਣੀ ਛੇੜ ਦਿੰਦੇ ਆ। ਤੇ ਅੱਜ ਦੀਆਂ ਵੀਡੀਓ ਦੇਖੋ ਤੁਸੀਂ, ਜੇ ਛੇ ਸਵੇਰ ਤੱਕ ਬਿਆਨ ਨਾ ਬਦਲਣ। ਪਰ ਵਾਅਦਾ ਕਰਦਾ ਦੋਵੇਂ ਜੀ ਪਰਿਵਾਰ ਨਾਲ ਆ ਮੇਰਾ, ਬੱਚੇ ਤੱਕ ਵੀ ਅਸੀਂ ਕਹਿ ਵੀ ਜੇ ਛੇ ਸੱਤ ਮਹੀਨੇ ਟਾਈਮ ਦਿੰਦੇ ਆ, ਉਹ ਕਾਹਦਾ ਦਿੰਦੇ ਆ? ਪੰਜਾਬ 'ਚ ਤੁਰੂੰਗਾ, ਇਕੱਲੇ ਇਕੱਲੇ ਕੋਨੇ ਜਾਣਾ। ਉਸ ਤੋਂ ਬਾਅਦ ਮੈਂ ਕੋਈ ਨਾ ਤਾਂ ਪਿੰਡ ਛੱਡਾਂ, ਨਾ ਸੱਚ ਨਾ ਕੋਈ ਹਲਕਾ ਛੱਡਾਂ ਤੇ ਨਾ ਜ਼ਿਲ੍ਹਾ ਛੱਡਾਂ। ਪੂਰੇ ਛੇ ਮਹੀਨੇ ਲੋਕ ਲਹਿਰ ਬਹੁਤ ਵੱਡੀ ਬਣਾ ਕੇ ਫਿਰ ਇੱਕ ਟਾਈਮ ਦਊਂਗਾ ਭਗਵੰਤ ਮਾਨ ਨੂੰ ਵੀ ਮਾਨਾ ਬਹੁਤ ਪੁੱਤ ਮਰਾ ਲਏ ਆ, ਹੁਣ ਇਸ ਤੋਂ ਬਾਅਦ ਅਸੀਂ ਪਰਿਵਾਰ ਦਾਅ ਤੇ ਲਾਉਣ ਲੱਗੇ ਆ, ਮੇਰੇ ਨਾਲ ਪੰਜਾਬ ਖੜੂਗਾ ਤੇ ਇਹਨਾਂ ਦੇ ਭਾਜੜਾਂ ਪੈਣਗੀਆਂ ਤੇ ਨਹੀਂ ਲਾਗੂ ਕਰਨਗੇ। ਵਾਹਿਗੁਰੂ ਜੀ ਕੀ ਫਤਿਹ। ਪਰ ਇਹ ਗੱਲਾਂ ਕਰਨੀਆਂ ਤੁਹਾਡੇ ਸਿਰ ਤੇ ਹੈ। ਤੁਸੀਂ ਸਰਕਾਰ ਬਣਾ ਸਕਦੇ ਹੋ, ਪ੍ਰਧਾਨ ਮੰਤਰੀ ਨੂੰ ਕਾਲਰ ਤੋਂ ਫੜ ਕੇ ਲਾਹ ਸਕਦੇ ਹੋ, ਤੇ ਇੱਥੇ ਕਈ ਕਹਿਣਗੇ ਨਹੀਂ ਯਾਰ ਇਹ ਖੇਤੀ ਨਹੀਂ ਦਿੰਦੇ, ਇਕੱਲੇ ਠੇਕੇ ਮੰਗ ਲਓ। ਉਹ ਇਹਨਾਂ ਦੇ ਪਿਓ ਦਾ ਰਾਜ ਹੈ ਯਾਰ, ਨਹੀਂ ਦਿੰਦੇ।
ਆ ਭਗਵੰਤ ਮਾਨ ਚੀਜ਼ ਕੀ ਸੀ? ਕਮੇਡੀਅਨ ਹੀ ਸੀ, ਤੇ ਅੱਜ ਆਪਾਂ ਰਾਜਾ ਬਣਾਤਾ। ਭਗਵੰਤ ਮਾਨ, ਬਾਦਲ, ਕੈਪਟਨ ਕੀ ਸੀ? ਇਹ ਘਰੋਂ ਲਿਆ ਤਾਕਤਾਂ? ਆ ਤਾਕਤਾਂ ਤੁਸੀਂ ਵੰਡੀਆਂ ਤੇ ਆਪਾਂ ਉਹਦੀ ਖੇਤੀ ਪਿੱਛੇ ਡਰੀ ਜਾਈਏ ਵੀ ਯਾਰ ਸਾਨੂੰ ਤਾਂ ਦੋ ਬੂਟੇ ਨਹੀਂ ਲਾਉਣ ਦਿੰਦੇ, ਅੰਦਰ ਕਰ ਦੇਣਗੇ। ਸੱਤਿਆ ਹੈ ਇਹਨਾਂ ਦੇ, ਛਿੱਤਰ ਫੜ ਕੇ ਕੱਢ ਜਾਓ। ਪਿੰਡਾਂ 'ਚ ਆ ਬੈਠੇ ਜਗਜੀਤ ਵਰਗੇ ਮੇਰੇ ਵੀਰ, ਸ਼ਰੇਆਮ ਬੰਨੇ ਹੋਏ ਆ ਮੁਲਾਜ਼ਮਾਂ, ਕਹਿੰਦਾ ਜਿਹੜਾ ਗਲਤ ਕਰ ਗਿਆ ਉਹ ਛੱਡਣਾ ਨਹੀਂ। ਹਾਂ, ਇੰਨਾ ਵੀ ਮੈਂ ਹਜੇ ਬੀਜਣ ਬਾਰੇ ਨਹੀਂ ਕਹਿੰਦਾ, ਤੇ ਜੇ ਤੁਸੀਂ ਧੱਕੇ ਨਾਲ ਆਪਦੇ ਸਵਾਦ ਲੈਣ ਵਾਸਤੇ ਕਹੀਏ ਵੀ ਆਪਾਂ ਅੱਧਾ ਕਿੱਲਾ ਬੀਜ ਲਈਏ, ਉੱਥੇ ਪੁਲਿਸ ਐਕਸ਼ਨ ਕਰੂਗੀ, ਉੱਥੇ ਅਸੀਂ ਨਹੀਂ ਰੋਕਣਾ। ਜੇ ਜਥੇਬੰਦੀ ਵੱਲੋਂ ਇੱਕ ਲੱਖ ਬੰਦਾ ਮੈਂ ਤਿਆਰ ਕਰਨਾ ਹੈ ਜਿਹੜਾ ਖੁੱਲ੍ਹ ਕੇ ਬੀਜੂਗਾ, ਉਦੋਂ ਆਪਾਂ ਕਵਾਂਗੇ ਵੀ ਅੱਜ ਬੀਜ ਲਓ। ਜੇ ਉਦੋਂ ਬਾਅਦ ਕੋਈ ਐਕਸ਼ਨ ਹੁੰਦਾ ਸ਼ਾਸਨ ਪ੍ਰਸ਼ਾਸਨ ਵੱਲੋਂ, ਤਾਂ ਫੇਰ ਅਸੀਂ ਉਹਨਾਂ ਦੇ ਜਿਵੇਂ ਕਹੀਏ ਵੀ ਕੰਧਾਂ ਟੱਪ ਕੇ ਘਰ ਬੰਦ ਕਰ ਜਾਂਗੇ, ਬਾਹਰ ਨਹੀਂ ਨਿਕਲਣ ਦਿੰਦੇ। ਪਰ ਇੱਕ ਵਾਰੀ ਕਹੇ ਤੇ ਚੱਲ ਲਿਓ।
ਵਾਅਦੇ ਤਾਂ ਸਾਡੇ ਨਾਲ ਵੀ ਬਹੁਤ ਕੀਤੇ ਸੀ। ਲਾਈਵ ਦੇ ਵਿੱਚ ਸਰਦਾਰ ਭਗਵੰਤ ਮਾਨ ਸਿੰਘ ਜੀ ਨੇ ਕਿਹਾ ਸੀ ਵੀ ਜਦੋਂ ਆਪਣੀ ਸਰਕਾਰ ਆਈ ਤੇ ਜੱਗਾ ਜੀ ਆਪਾਂ ਜ਼ਰੂਰ ਉੱਥੇ ਵੀ ਆਪਾਂ ਆਪਣੀ ਮੰਗ ਰੱਖਾਂਗੇ, ਆਪਾਂ ਜ਼ਰੂਰ ਇਸ ਖੇਤੀ ਨੂੰ ਲਾਗੂ ਕਰਾਂਗੇ।
ਖਸਖਸ ਖੇਤੀ ਸਮੇਂ ਦੀ ਮੰਗ, ਖਸਖਸ ਖੇਤੀ ਸਮੇਂ ਦੀ ਮੰਗ, ਖਸਖਸ ਖੇਤੀ ਨੂੰ ਮਨਜ਼ੂਰੀ ਦਿਓ, ਖਸਖਸ ਖੇਤੀ ਲਾਗੂ ਕਰੋ, ਖਸਖਸ ਖੇਤੀ ਲਾਗੂ ਕਰੋ।
ਬਾਈ ਜੀ, ਉਹ ਤਮਾਸ਼ੇ ਜਿਹੜੇ ਵੀਰ ਮੈਂ ਸੁਣਦੇ ਆ ਨਾ, ਸੁਣੋ, ਇਹ ਕੋਈ ਆਮ ਨੌਜਵਾਨ ਨਹੀਂ, ਬਹੁਤ ਵੱਡੀਆਂ ਉਮਰਾਂ ਵਾਲੇ ਬਜ਼ੁਰਗ, ਨੌਜਵਾਨ ਪੜ੍ਹੇ ਲਿਖੇ, ਜਿਹੜੇ ਇੱਕ ਸਮਾਜ ਦੀ ਅਗਵਾਈ ਕਰਦੇ ਆ। ਅੱਜ ਬਹੁਤ ਵੱਡਾ ਕਾਫਲਾ ਇਸ ਜਥੇਬੰਦੀ ਨਾਲ ਜੁੜ ਚੁੱਕਿਆ। ਅਸੀਂ ਚਾਹੁੰਦੇ ਹਾਂ ਟੀਕਾ ਗੋਲੀਆਂ ਪੁਲਿਸ ਨਹੀਂ ਰੋਕ ਸਕਦੀ, ਨਾ ਤੁਹਾਡੀਆਂ ਸਰਕਾਰਾਂ ਰੋਕ ਸਕਣ ਇਹਨੂੰ। ਖਸਖਸ ਖੇਤੀ, ਪੋਸਤ ਅਫੀਮ ਦੇ ਠੇਕੇ ਜਿਹੜੇ ਪਹਿਲਾਂ ਚੱਲਦੇ ਸੀ, ਉਹ ਦੁਬਾਰਾ ਚੱਲਣਗੇ, ਫੇਰ ਠੱਲ ਪੈਣੀ ਹੈ। ਮੰਨਦੇ ਆ ਸਾਰੇ ਇਸ ਗੱਲ ਨੂੰ? ਸਰਕਾਰਾਂ ਨਹੀਂ ਰੋਕਣਗੀਆਂ, ਆਪਣੀ ਅਫੀਮ ਦੀ ਖੇਤੀ ਰੋਕੂਗੀ। ਸਵਾਏ ਗੋਲੀਆਂ ਚਿੱਟਾ ਬੰਦ, ਸਵਾਏ ਗੋਲੀਆਂ ਚਿੱਟਾ ਬੰਦ।
ਸਰਦਾਰ ਭਗਵੰਤ ਮਾਨ ਨੇ ਵਾਅਦਾ ਕਰਕੇ ਮੁੱਕਰਿਆ ਤੇ ਆਪਾਂ ਜਨ ਸਭਾ ਰੱਖੀ ਸੀ ਤੇ ਬਹੁਤ ਵਧੀਆ ਇਕੱਠ ਹੋ ਗਿਆ, ਤੇ ਲਈ ਤਾਂ ਤੁਹਾਨੂੰ ਵਧਾਈਆਂ ਵੀਰੇ। ਤੇ ਹੁਣ ਇੱਕ ਆਪਾਂ ਨੂੰ ਤੇ ਇੱਕ ਮਾੜਾ ਜਿਹਾ ਦੱਸੋ ਵੀ ਅਗਲੀ ਰਣਨੀਤੀ ਦੱਸ ਦਿਓ ਮਾੜੀ ਜੀ।
ਤੁਹਾਨੂੰ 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 ਸਭ ਨੂੰ ਨਜ਼ਾਰਾ ਲਿਆਤਾ ਬਈ ਅੱਜ ਦਾ।
ਤੇ
ਅਗਲੀ ਰਣਨੀਤੀ, ਕਿਉਂਕਿ ਹੁਣ ਆਪਾਂ ਬੋਲ ਤਾਂ ਸਾਰਾ ਕੁਝ ਰਹਿੰਦੇ ਆ ਵੀ ਆਹ ਫਾਇਦੇ ਆ ਇਹਦੇ, ਇਹਦੀ ਰਣਨੀਤੀ ਅਗਲੀ ਆ ਵੀ ਲਗਾਤਾਰ ਮੈਂ ਹਰ ਇੱਕ ਵੱਡੇ ਜਿਹੜੇ ਸ਼ਹਿਰ ਹੈ ਉਹਨਾਂ ਦੇ ਵਿੱਚ ਵੱਡੇ ਇਕੱਠ ਰੱਖ ਰਿਹਾ ਇਸ ਖੇਤੀ ਨੂੰ ਲੈ ਕੇ। ਪੰਜ ਸੱਤ ਮਹੀਨਿਆਂ ਤੱਕ ਜੇ ਮਾਨ ਸਰਕਾਰ ਸਾਡੀ ਇਹ ਗੱਲ ਮੰਨਦੀ ਹੈ ਤਾਂ ਅਸੀਂ ਚੁੱਪ ਚਪੀਤੇ ਨਾ ਕੋਈ ਅਸੀਂ ਕੁਰਸੀਆਂ ਲਈਏ, ਨਾ ਅਸੀਂ ਚੇਅਰਮੈਨੀਆਂ ਭਾਲੀਏ, ਅਸੀਂ ਆਪਦੇ ਘਰੇ ਬਹਿ ਜਾਂਗੇ ਸਾਰੇ, ਇਹ ਖੇਤੀ ਦੇ ਠੇਕੇ ਦੇ ਦੇਣ। ਜੇ ਉਹ ਖੇਤੀ ਦੇ ਠੇਕੇ ਨਹੀਂ ਦਿੰਦੇ, ਫਿਰ ਭਲਾ ਸਾਨੂੰ ਆਹ ਸਰਕਾਰ ਸਰਕੂਰ ਜੀ ਵੀ ਪਾਉਣੀ ਪੈ ਜੇ, ਉਹ ਵੀ ਬਣਾ ਦਾਂਗੇ, ਇਹ ਖੇਤੀ ਲੈ ਕੇ ਹਟਾਂਗੇ। ਇਹ ਤੁਹਾਨੂੰ ਮੈਂ ਦੱਸਦਾ, ਐਡਾ ਵੱਡਾ ਕਾਫਲਾ ਪੰਜਾਬ 'ਚ ਹੈ ਵੀ ਤੁਸੀਂ ਨਾ ਇਹਨਾਂ ਲੋਕਾਂ ਨੂੰ ਸਰਕਾਰ ਦੇ ਵਿਰੋਧ ਜਾਣ ਤੋਂ ਮਜਬੂਰ ਕਰੋ, ਤੇ ਨਹੀਂ ਤਾਂ ਫਿਰ ਤੁਹਾਨੂੰ ਕਰਕੇ ਵਿਖਾਵਾਂਗੇ, ਗੱਲਾਂ ਨਹੀਂ ਕਰਦੇ ਹੁਣ।
ਠੀਕ ਹੈ, ਲੋਕਾਂ ਲਈ ਅਪੀਲ ਵੀਰੇ ਜੀ ਕੋਈ?
ਲੋਕਾਂ ਲਈ ਇਹੀ ਅਪੀਲ ਹੈ ਵੀ ਤੁਸੀਂ ਮਾੜਾ ਸਰਕਾਰ ਨੂੰ ਕਹਿਦਾ ਜਾਂ ਮੈਨੂੰ ਮਾੜਾ ਜਾਂ ਉਹਨੂੰ ਮਾੜਾ, ਉਹਦੇ ਨਾਲ ਉੱਠ ਕੇ ਨਾ ਐ ਆਇਆ ਕਰੋ। ਇਹ ਡਰਦੇ ਆ, ਇੱਕ ਸੰਗਦੇ ਆ, ਉਹ ਸਾਨੂੰ ਮਾਰਿਆ ਪਿਆ, ਬਲੈਕੀ ਉਸ ਗੱਲ ਦਾ ਫਾਇਦਾ ਉਠਾਉਂਦੇ ਆ। ਅੱਜ ਹਜ਼ਾਰਾਂ ਲੋਕ ਆਏ ਆ, ਇਹਨਾਂ ਦੀ ਸ਼ਾਨ ਘਟ ਗਈ ਜਾਂ ਕੋਈ ਮੇਰੇ ਵਰਗੇ ਨੂੰ ਲੋਕ ਮੂੰਹ ਨਹੀਂ ਲਾਉਂਦਾ? ਐਡੇ ਵਧੀਆ ਜੈਂਟਲਮੈਨ ਅੱਜ ਰੈਲੀ 'ਚ ਬਜ਼ੁਰਗ ਆਏ ਆ, ਚੰਗੇ ਜੈਂਟਲਮੈਨ ਪੜ੍ਹੇ ਲਿਖੇ ਲੋਕ ਆਏ ਆ। ਇਹ ਜਿਹੜੇ ਹਜੇ ਵੀ ਘਰੇ ਸ਼ਰਮ ਮੰਨਦੇ ਆ ਜਾਂ ਡਰਦੇ ਆ, ਉਹਨਾਂ ਲੋਕਾਂ ਨੂੰ ਬੇਨਤੀ ਕਰਦਾ ਵੀ ਪੁੱਤ ਮਰਾਉਣ ਨਾਲੋਂ ਵੱਡੀ ਤਾਂ ਸ਼ਰਮ ਕੋਈ ਨਹੀਂ ਨਾ। ਉਹ ਮਰਾਈਏ ਨੇ ਕਮਲੇ ਸਾਡੇ ਨਾਲ ਆਉਂਦੇ ਨਹੀਂ, ਇਦੋਂ ਬਿਨਾਂ ਤੁਹਾਡੇ ਪੁੱਤ ਬਚਣੇ, ਜਿੱਥੇ ਮਰਜ਼ੀ ਭੱਜ ਲਓ।
ਠੀਕ, ਧੰਨਵਾਦ ਜੱਗਾ ਵੀਰ ਜੀ, ਓਕੇ।
ਨਹੀਂ ਨਹੀਂ, ਧੰਨਵਾਦ ਤੁਹਾਡਾ ਬਈ ਯਾਰ, ਬਹੁਤ ਮਿਹਰਬਾਨੀ।
ਸੋ ਇਹ ਸਨ ਜਗਮੀਤ ਸਿੰਘ ਜੱਗਾ ਵੀਰ ਜੀ ਇਨਸਾਫ ਟੀਮ ਤੋਂ, ਆਪਣੇ ਹਰਜਿੰਦਰ ਸਿੰਘ ਜੀ ਨੇ ਸਮਰਾਲਾ ਤੋਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਜਿਵੇਂ ਜਨ ਸਭਾ ਰੱਖੀ ਸੀ, ਇੰਨਾ ਵਾ ਇਕੱਠ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਜਨ ਸਭਾ ਤਾਂ ਰੱਖੀ ਸੀਗੀ, ਭਗਵੰਤ ਮਾਨ ਸਿੰਘ ਪਹਿਲਾਂ ਸਾਡੇ ਨਾਲ ਵਾਅਦਾ ਕਰ ਰਿਹਾ ਸੀਗਾ ਉਹਨਾਂ ਨੇ ਮੁਕਤਸਰ ਦੀ ਧਰਤੀ ਤੇ ਵੀ ਸਾਡੀ ਸਰਕਾਰ ਬਣਾਓ, ਅਸੀਂ ਸਰਕਾਰ ਵੀ ਬਣਾਤੀ, ਪਰ ਉਹਨਾਂ ਨੂੰ ਲਾਰੇ ਲਾਉਂਦਿਆਂ ਨੂੰ ਚਾਰ ਸਾਲ ਲੰਘ ਗਏ ਸੀਗੇ। ਪਰ ਹੁਣ ਸਾਨੂੰ ਇਹ ਕੰਮ ਤਾਂ ਕਰਨਾ ਪਿਆ, ਪ੍ਰੋਟੈਸਟ ਤਾਂ ਕਰਨਾ ਪਿਆ ਕਿ ਉਹਨਾਂ ਨੇ ਕੁਝ ਦਿਨ ਪਹਿਲਾਂ ਮੀਡੀਆ ਦੇ ਵਿੱਚ ਪੱਤਰਕਾਰਾਂ ਨੇ ਪੁੱਛਿਆ ਸੀਗਾ ਉਹਨਾਂ ਨੂੰ ਵੀ ਜਿਹੜੇ ਫੀਮ ਭੁੱਕੀ ਦੀ ਪੋਸਤ ਬਾਰੇ ਗੱਲ ਕਰਦੇ ਆ ਵੀ ਉਹਨਾਂ ਬਾਰੇ ਤੁਸੀਂ ਕਿਆ ਵਿਚਾਰ ਆ ਤੁਹਾਡਾ? ਉਹ ਕਹਿੰਦਾ ਵੀ ਮੈਂ ਇਹਦੇ ਬਰਖਲਾਫ ਹਾਂ, ਵੀ ਮੈਂ ਕਿਹਾ ਹੁਣ ਇਹਨਾਂ ਨੂੰ ਫੀਮ ਭੁੱਕੀ ਦੇ ਕਾਰਡ ਬਣਾ ਕੇ ਦੇ ਦੇਵਾਂ। ਅਸੀਂ ਭਗਵੰਤ ਸਿੰਘ ਮਾਨ ਨੂੰ ਕਹਿੰਦੇ ਆ ਵੀ ਤੁਸੀਂ ਜਿਹੜਾ ਇਹ ਬਿਆਨ ਦਿੱਤਾ ਇਹ ਤੁਹਾਨੂੰ ਬੜਾ ਮਹਿੰਗਾ ਪੈਣਾ, ਕਿਉਂਕਿ ਅਸੀਂ ਪਹਿਲਾਂ ਤੁਹਾਡੇ ਤੇ ਆਸ ਰੱਖਦੇ ਸੀਗੇ, ਇਹ ਆਸ ਦੇ ਕਰਕੇ ਹੀ ਅਸੀਂ ਇੰਨਾ ਟਾਈਮ ਲੰਘਾਤਾ। ਪਰ ਹੁਣ ਸਾਨੂੰ ਰੈਲੀਆਂ ਵੀ ਕਰਨੀਆਂ ਪੈਣੀਆਂ, ਪ੍ਰੋਟੈਸਟ ਵੀ ਕਰਨੇ ਪੈਣੇ ਆ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਪੋਸਤ ਫੀਮ ਦੇ ਠੇਕੇ ਖੁੱਲ੍ਹਣ। ਅੱਜ ਕਈ ਲੋਕ ਕਹਿ ਦਿੰਦੇ ਆ ਵੀ ਇਹ ਬਿਮਾਰੀ ਆ ਜੀ, ਇਹ ਫੈਲ ਜੂਗੀ ਜ਼ਿਆਦਾ, ਬੁੱਧੀਜੀਵੀ ਆਪਣੇ ਦਿਮਾਗ ਨੂੰ ਉੱਚਾ ਸਮਝਦੇ ਆ। ਅਸੀਂ ਉਹਨਾਂ ਬੁੱਧੀਜੀਵੀਆਂ ਨੂੰ ਇੱਕ ਗੱਲ ਕਹਿੰਦੇ ਆ ਕਿ ਤੁਸੀਂ ਪੰਜਾਬ ਦੇ ਵਿੱਚ ਪਿੰਡਾਂ ਵਿੱਚ ਜਾਓ, ਪਿੰਡਾਂ ਦੀਆਂ ਸੱਥਾਂ ਵਿੱਚ ਜਾਓ, ਉਹਨਾਂ ਨੂੰ ਮਾਵਾਂ ਨੂੰ ਪੁੱਛੋ ਜਿਨ੍ਹਾਂ ਦੇ ਬਾਰਾਂ ਬਾਰਾਂ ਸਾਲ ਦੇ ਬੱਚੇ ਚਿੱਟਾ ਪੀਣ ਲੱਗ ਗਏ। ਜਦੋਂ ਮਾਵਾਂ ਕਹਿਣ ਲੱਗ ਜਾਣ ਵੀ ਪੰਜਾਬ ਦੇ ਵਿੱਚ ਪਹਿਲਾਂ ਪੋਸਤ ਦੇ ਠੇਕੇ ਹੁੰਦੇ ਸੀਗੇ, ਵੀ ਹੁਣ ਪੋਸਤ ਦੇ ਠੇਕੇ ਖੁੱਲ੍ਹਣੇ ਚਾਹੀਦੇ ਆ, ਵੀ ਅਸੀਂ ਪੋਸਤ ਦੇ ਆਪਣੇ ਨਿਆਣਿਆਂ ਨੂੰ ਚਿੱਟੇ ਤੋਂ ਬਚਾਉਣ ਲਈ ਅਸੀਂ ਆਪ ਠੇਕਿਆਂ ਤੋਂ ਲਿਆ ਕੇ ਆਪਣੇ ਬੱਚਿਆਂ ਨੂੰ ਪੋਸਤ ਦੇ ਦੂੰਗੀਆਂ, ਕਿਉਂਕਿ ਪੋਸਤ ਖਾਣ ਨਾਲ ਨਾ ਅੱਜ ਤੱਕ ਕੋਈ ਮਰਿਆ ਨਾ ਪਹਿਲਾਂ ਮਰਿਆ, ਕਿਉਂਕਿ ਸਾਡੇ ਬਜ਼ੁਰਗ ਪੁਰਾਣੇ ਸਮੇਂ ਦੇ ਵਿੱਚ ਖਾਂਦੇ ਸੀਗੇ, ਪਿੰਡਾਂ ਦੇ ਵਿੱਚ ਠੇਕੇ ਖੁੱਲ੍ਹੇ ਹੁੰਦੇ ਸੀਗੇ, ਸਮਰਾਲੇ ਏਰੀਏ ਦੇ ਵਿੱਚ, ਸਰਹੰਦ ਏਰੀਏ 'ਚ, ਮੋਰਿੰਡੇ ਏਰੀਏ 'ਚ, ਘੜੂਆਂ ਪਿੰਡ ਹੈ, ਸਾਰੇ ਪੰਜਾਬ ਦੇ ਵਿੱਚ ਥਾਂ ਥਾਂ ਠੇਕੇ ਹੁੰਦੇ ਸੀਗੇ। ਜਦੋਂ ਸਾਡਾ ਕੋਈ ਉਹ ਬਜ਼ੁਰਗ ਖਾਂਦੇ ਸੀਗੇ, ਕੋਈ ਨਹੀਂ ਸੀ ਮਰਿਆ। ਟੂਰਨਾਮੈਂਟ ਵੀ ਹੁੰਦੇ ਤੇ ਛਿੰਝਾਂ ਵੀ ਹੁੰਦੀਆਂ ਤੀਆਂ, ਬਜ਼ੁਰਗ ਖਾ ਪੀ ਕੇ ਕੰਮ ਵੀ ਕਰਦੇ ਸੀਗੇ। ਪਰ ਉਹਨੇ ਚਿੱਟੇ ਨੇ ਇੱਕ ਭੈੜੀ ਬਿਮਾਰੀ ਲਾਤੀ, ਜਦੋਂ ਹੁਣ ਬਾਰਾਂ ਬਾਰਾਂ ਸਾਲ ਦੇ ਬੱਚੇ ਚਿੱਟਾ ਪੀਣ ਲੱਗ ਗਏ। ਹੁਣ ਤਾਂ ਬਸ ਇੱਕ ਇਹ ਜ਼ਿਆਦਾ ਸਰਕਾਰ ਕਰਵਾ ਸਕਦੀ ਹੈ ਜਾਂ ਇੱਕ ਹੁਣ ਰੱਬ ਹੈ। ਰੱਬ ਕਿਹਦੇ ਵਿੱਚ ਵੱਸਦਾ? ਪੰਜਾਬੀਆਂ ਦੇ ਵਿੱਚ, ਲੋਕਾਂ ਦੇ ਮਨਾਂ ਦੇ ਵਿੱਚ ਵੱਸਦਾ। ਵੀ ਇਸ ਕਰਕੇ ਇਹ ਜਿਹੜੇ ਰੱਬੀ ਰੂਪ ਬੰਦੇ ਅੱਜ ਉਰੇ ਪਹੁੰਚੇ ਆ, ਇਹਨਾਂ ਨੇ ਸਾਰਿਆਂ ਨੇ ਇਹੀ ਮੰਗ ਕੀਤੀ ਹੈ ਵੀ ਜਿਵੇਂ ਤੁਸੀਂ ਪਹਿਲਾਂ ਇਹ ਵਾਅਦਾ ਕਰਿਆ ਸੀਗਾ, ਤੁਸੀਂ ਆਪਣੇ ਵਾਅਦੇ ਨੂੰ ਨਿਭਾਓ, ਤਾਂ ਅਸੀਂ ਤੁਹਾਡੇ ਤੇ ਭਰੋਸਾ ਕਰਾਂਗੇ, ਨਹੀਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਪਹਿਲੀਆਂ ਸਰਕਾਰਾਂ ਨੂੰ ਉਲਟਾਇਆ, ਅਸੀਂ ਤੁਹਾਨੂੰ ਵੀ ਉਲਟਾ ਦਾਂਗੇ।
ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਚਲਾਇਆ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਯੁੱਧ ਇਹਨਾਂ ਨੇ ਚਲਾਇਆ ਜੀ, ਉਹ ਪੂਰੀ ਤਰ੍ਹਾਂ ਟੋਟਲੀ ਫੇਲ ਹੈ। ਇਹਨਾਂ ਨੇ ਗਰੀਬਾਂ ਦੇ ਘਰ ਢਾਹ ਤੇ, ਕੋਈ ਇਹਨਾਂ ਨੇ ਬੜਾ ਮਗਰਮੱਛ ਫੜਿਆ? ਮਜੀਠੀਆ ਨੂੰ ਕਹਿੰਦੇ ਸੀਗੇ, ਇਹਨਾਂ ਨੇ ਫੜਿਆ? ਕਿਉਂਕਿ ਮਜੀਠੀਆ ਨੂੰ ਆਪ ਮਾਵਾਂ ਬੈਣ ਪਾ ਪਾ ਕੇ ਕਹਿੰਦੀਆਂ, ਉਹ ਬਾਦਲੋ ਮਰ ਜੋ, ਸਾਡੇ ਕੋਲ ਵੀਡੀਓ ਪਈਆਂ ਉਹ ਵੀ ਬਾਦਲੋ ਮਰ ਜੋ, ਤੁਹਾਡੇ ਕੀੜੇ ਪੈਣ, ਵੀ ਤੁਸੀਂ ਇਹ ਚਿੱਟਾ ਲੈ ਕੇ ਆਂਦਾ। ਪਰ ਇਹ ਸਾਰੇ ਲੋਕਾਂ ਨੂੰ ਪਤਾ, ਪਹਿਲਾਂ ਇਹ ਕਹਿੰਦੇ ਸੀਗੇ ਚਿੱਟੇ ਨੂੰ ਅਸੀਂ ਤਿੰਨ ਦਿਨਾਂ 'ਚ ਖਤਮ ਕਰ ਦੂੰਗੇ, ਤਿੰਨ ਹਫ਼ਤਿਆਂ 'ਚ ਖਤਮ ਕਰ ਦੂੰਗੇ। ਨਾ ਇਹ ਕੈਪਟਨ ਤੇ ਖਤਮ ਹੋਇਆ, ਨਾ ਇਹ ਪਹਿਲੀਆਂ ਸਰਕਾਰਾਂ ਤੇ ਖਤਮ ਹੋਇਆ, ਕਿਉਂਕਿ ਅਕਾਲੀਆਂ ਨੂੰ ਤਾਂ ਕਹਿੰਦੇ ਵੀ ਲਿਆਉਣ ਵਾਲੇ।
ਇਹ ਕੀ ਲੱਗਦਾ ਤੁਹਾਨੂੰ, ਜਿਹੜਾ ਇਹ ਸਰਕਾਰ ਆਈ ਹੈ ਉਸ ਤੋਂ ਬਾਅਦ ਨਸ਼ਾ ਘਟਿਆ ਜਾਂ ਵਧਿਆ? ਤੋਂ ਬਾਅਦ
ਇਹ ਤਾਂ ਜੀ ਹੁਣ ਵੱਧ ਗਿਆ ਜੀ ਇਹ, ਪਹਿਲਾਂ ਆ ਜੇ ਘੱਟ ਸੀਗਾ ਜੀ, ਕਿਉਂਕਿ ਜਿੱਦਾਂ ਇਹਨਾਂ ਨੇ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ, ਹੁਣ ਇਹ ਇੱਕ ਤਾਂ ਚਿੱਟਾ ਮਹਿੰਗਾ ਹੋ ਗਿਆ, ਇੱਕ ਡੁਪਲੀਕੇਟ ਹੋ ਗਿਆ, ਤੇ ਬਾਕੀ ਜਿਹੜੀ ਪੋਸਤ ਬੰਦੇ ਖਾਂਦੇ ਸੀਗੇ ਉਹ ਪੋਸਤ ਉਹਨਾਂ ਨੂੰ ਮਿਲਦੀ ਨਹੀਂ ਹੈਗੀ, ਉਹ ਰੇਟ ਵੱਧ ਹੋਣ ਕਰਕੇ ਉਹ ਵੀ ਬੰਦੇ ਤੜਪ ਰਹੇ ਆ। ਜਿਹੜੇ ਸਾਡੇ ਚਾਲੀ ਚਾਲੀ ਸਾਲ ਤੋਂ, ਤੀਹ ਤੀਹ ਸਾਲ ਤੋਂ ਬਜ਼ੁਰਗ ਖਾਂਦੇ ਸੀਗੇ, ਉਹ ਅੱਜ ਬੁਪਰੀਨੋਰਫਿਨ ਗੋਲੀ ਖਾਣ ਲਈ ਹਸਪਤਾਲਾਂ ਵਿੱਚ ਲੱਗ ਗਏ।
ਉਹ ਗੋਲੀ ਵੀ ਕਹਿੰਦੇ ਬਹੁਤ ਲੰਮਾ, ਇੱਕ ਇੱਕ ਗੋਲੀ ਦਿੰਦੇ ਨੇ, ਸਾਰੀ ਦਿਹਾੜੀ ਬੰਦੇ ਦੀ ਲੱਗ ਜਾਂਦੀ ਉਹਦੇ ਪਿੱਛੇ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਜਿਹੜੀ ਗੋਲੀ ਆ, ਮੈਂ ਓਟ ਸੈਂਟਰਾਂ ਦੇ ਵਿੱਚ ਜਾਂਦਾ ਰਹਿਣਾ। ਅਸੀਂ ਪਹਿਲਾਂ ਵੀ ਬਾਰਾਂ ਸਾਲ ਹੋ ਗਏ ਪ੍ਰੋਟੈਸਟ ਕਰਦਿਆਂ ਨੂੰ। ਅਸੀਂ ਜਦੋਂ ਨੌਜਵਾਨਾਂ ਨੂੰ ਪੁੱਛਦੇ ਹਾਂ, ਬਜ਼ੁਰਗਾਂ ਨੂੰ ਪੁੱਛਦੇ ਹਾਂ ਵੀ ਇਹ ਗੋਲੀ ਕਿੰਨੇ ਸਾਲ ਹੋ ਗਏ, ਕੋਈ ਕਹਿੰਦਾ ਮੈਂ ਪੰਜ ਸਾਲ ਹੋ ਗਏ। ਹੁਣ ਉਹ ਬੰਦੇ ਕਹਿੰਦੇ ਆ, ਕੋਈ ਬੰਦਾ ਕਹਿੰਦਾ ਵੀ ਮੇਰਾ ਦਿਮਾਗ ਸੁੰਨ ਹੋ ਗਿਆ, ਕੋਈ ਕਹਿੰਦਾ ਮੇਰੀ ਨਿਗਾਹ ਘਟ ਗਈ, ਕੋਈ ਕਹਿੰਦਾ ਮੈਨੂੰ ਦੰਦਾਂ ਦੀਆਂ ਬਿਮਾਰੀਆਂ ਲੱਗ ਗਈਆਂ, ਕੋਈ ਕਹਿੰਦਾ ਮੇਰਾ ਪੇਟ ਵਧਣ ਫੁੱਲਣ ਲੱਗ ਗਿਆ, ਕੋਈ ਕਹਿੰਦਾ ਵੀ ਮੇਰੇ ਪਿਸ਼ਾਬ ਨਾਲ ਹੀ ਖੂਨ ਆਉਂਦਾ। ਇਹ ਬੁਪਰੀਨੋਰਫਿਨ ਗੋਲੀ ਬੜੀ ਘਾਤਕ ਹੈ ਜੀ, ਇਹ ਗੋਲੀ ਬੰਦ ਹੋਣੀ ਚਾਹੀਦੀ ਹੈ। ਗੋਲੀ ਨੂੰ ਬੰਦ ਕਰਕੇ ਪੋਸਤ ਦੇ ਠੇਕੇ ਸਰਕਾਰ ਨੂੰ ਖੋਲ੍ਹਣੇ ਚਾਹੀਦੇ ਆ।
ਜੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ, ਜਿਵੇਂ ਬਾਈ ਉਹਨਾਂ ਨੇ ਕਿਹਾ ਵੀ ਸਿੱਟਾ ਦੇਵਾਂਗੇ, ਉਹਦੇ ਬਾਰੇ ਕੀ ਰਣਨੀਤੀ ਅੱਗੇ ਤੁਹਾਡੀ?
ਛਿੱਟਾ ਅਸੀਂ ਦੇਵਾਂਗੇ ਜੀ, ਛਿੱਟਾ ਅਸੀਂ ਨਵੰਬਰ ਤੱਕ ਇਹੋ ਜਿਹੀ ਇੱਕ ਲਹਿਰ ਖੜ੍ਹੀ ਕਰ ਦਿਆਂਗੇ ਵੀ ਪੰਜਾਬ ਦੇ ਵਿੱਚ ਆਪਣੇ ਆਪ ਲਹਿਰ ਬਣ ਜੂਗੀ ਇਹ। ਸਾਨੂੰ ਪੰਜਾਬ ਦੇ ਲੋਕਾਂ 'ਤੇ ਭਰੋਸਾ ਹੈ, ਕਿਉਂਕਿ ਪੰਜਾਬ ਦੇ ਲੋਕ ਬਦਲਾਅ ਲਿਆਏ ਸੀਗੇ। ਹੁਣ ਅਸੀਂ ਜਦੋਂ ਇਹ ਸਰਕਾਰ ਨਹੀਂ ਮੰਨਦੀ, ਹੁਣ ਅਸੀਂ ਇਹ ਆਪਣਾ ਛਿੱਟਾ ਵੀ ਦੇਵਾਂਗੇ, ਬੀਜਾਂਗੇ ਵੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ ਕਿਹਾ ਵੀਰ ਜੀ, ਭੰਗ ਹੈ ਹੁਣ ਉਹ ਆਮ ਰੋਡਾਂ ਤੇ ਉੱਪਰ ਉੱਗੀ ਹੁੰਦੀ ਹੈ। ਤੁਸੀਂ ਦੇਖੋ ਵੀ ਤੇ ਕਿੰਨੇ ਕੁ ਲੋਕ ਦੇਖਦੇ ਹੋ ਸੀ ਭੰਗ ਮਲਦੇ ਹੁੰਦੇ ਉੱਥੇ। ਕੋਈ ਭੰਗ ਨੂੰ ਸਿਰਫ ਉਹੀ ਖਾਂਦਾ ਜਿਹਨੂੰ ਉਹਦੀ ਜ਼ਰੂਰਤ ਹੈ, ਤੇ ਇਹ ਨਸ਼ਾ ਵੀ ਉਹੀ ਬੰਦਾ ਖਾਂਦਾ ਬਾਈ ਜਿਹਨੂੰ ਇਹਦੀ ਜ਼ਰੂਰਤ ਹੈ। ਤੇ ਇਹ
ਇਹ ਜਿਵੇਂ ਤੁਸੀਂ ਕਹਿੰਦੇ ਵੀ ਇਹਦਾ ਕੋਈ ਸਾਈਡ ਇਫੈਕਟ, ਤੁਹਾਨੂੰ ਕੀ ਲੱਗਦਾ ਵੀ ਇਹਦਾ ਸਾਈਡ ਇਫੈਕਟ ਹੈ ਕੋਈ?
ਕੋਈ ਸਾਈਡ ਇਫੈਕਟ ਨਹੀਂ ਵੀਰ ਜੀ, ਇਹ ਹਰ ਇੱਕ ਦਵਾਈ ਦੇ ਵਿੱਚ ਯੂਜ਼ ਹੁੰਦੀ ਹੈ। ਔਰ ਅੱਜ ਤੋਂ ਪਹਿਲਾਂ ਤੁਸੀਂ ਕਦੇ ਵੀ ਨੋਟ ਕਰਿਓ, ਜਿੰਨੇ ਵੀ ਨਸ਼ੇ ਨੇ, ਜਿੰਨੇ ਵੀ ਸਿੰਥੈਟਿਕ ਨਸ਼ੇ ਨੇ, ਉਹਨਾਂ ਨੂੰ ਖਾ ਕੇ ਬੰਦਾ ਜਦੋਂ ਝੱਟ ਮਰ ਜਾਂਦਾ ਹੈਗਾ, ਕਿਉਂਕਿ ਉਹ ਸਰੀਰ ਤੇ ਅਟੈਕ ਕਰਦਾ।
ਫੋਟੋ ਖਿੱਚੀ।
ਇਹ ਨਸ਼ਾ ਖਾ ਕੇ ਬੰਦਾ ਕੰਮ ਕਰਦਾ।
ਟੇਢੀ ਕਰਕੇ।
ਨਹੀਂ, ਨਾਲੇ ਕਹਿੰਦੇ ਵੀ ਇਹ ਨਸ਼ਾ ਹੀ ਨਹੀਂ ਹੈਗਾ ਜੀ ਇਹ ਤਾਂ।
ਵੀਰ ਜੀ, ਨਸ਼ਾ ਨਹੀਂ ਹੈਗਾ, ਅਸੀਂ ਕਹਿੰਦੇ ਨਸ਼ਾ ਨਹੀਂ ਹੈਗਾ, ਇਹ ਨਸ਼ਾ ਸਾਬਤ ਕਰੇ ਸਰਕਾਰਾਂ।
ਜਿਵੇਂ ਜੇ ਸਰਕਾਰ ਕਹਿੰਦੀ ਆ ਵੀ ਨਸ਼ੇ ਖਤਮ ਕਰਨੇ ਆ, ਠੇਕੇ ਆ, ਜਿਵੇਂ ਸ਼ਰਾਬ ਨੂੰ ਨਸ਼ਾ ਮੰਨਦੇ ਹੋ ਜੀ,
ਬਿਲਕੁਲ ਮੰਨਦੇ, ਸ਼ਰਾਬ ਵੀ ਤਾਂ ਨਸ਼ਾ ਹੀ ਹੈ, ਤੇ ਸਰੇਆਮ ਵੇਚਦੀ ਹੈ ਸਰਕਾਰ, ਲਾਇਸੈਂਸ ਦੇ ਕੇ ਵੇਚਦੀ ਹੈ ਉਹ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਜੀ?
ਅਸੀਂ ਤਾਂ ਇਹੀ ਮੰਗ ਰੱਖਦੇ ਭਾਈ, ਇਹ ਨਸ਼ਾ ਸਾਡੇ ਪੰਜਾਬ 'ਚ ਲਾਗੂ ਹੋਣਾ ਚਾਹੀਦਾ। ਜੋ ਅਫੀਮ ਭੁੱਕੀ ਦੇ ਠੇਕੇ ਸੀਗੇ, ਇਹਨੂੰ ਖਾ ਕੇ ਬਾਈ ਜੀ ਨਾ ਕੋਈ ਮਰਦਾ ਤੇ ਨਾ ਅਸੀਂ ਮਰਦਾ ਦੇਖਿਆ। ਤੋ ਅਸੀਂ ਕਹਿੰਦੇ ਵੀ ਜਿਹੜੇ ਮਾਵਾਂ ਦੇ ਪੁੱਤ ਚਿੱਟਾ ਲਾ ਲਾ ਮਰੀ ਜਾਂਦੇ ਆ, ਉਹਨਾਂ ਦੀ ਜ਼ਿੰਦਗੀਆਂ ਬਚ ਜਾਣਗੀਆਂ ਬਾਈ ਜੀ ਜੇਕਰ ਇਹ ਨਸ਼ਾ ਸਾਡੇ ਪੰਜਾਬ ਨੂੰ ਮਿਲਦਾ, ਕਿਉਂਕਿ
ਜਿਵੇਂ ਸਰਕਾਰ ਆਈ ਆ, ਤੁਹਾਨੂੰ ਲੱਗਦਾ ਵੀ ਇਹ ਤੋਂ ਬਾਅਦ ਨਸ਼ਾ ਵਧਿਆ ਜਾਂ ਘਟਿਆ ਇਹਦੇ ਆਈ?
ਬਿਲਕੁਲ ਵਧਿਆ ਜੀ। ਔਰ ਜਿੰਨੇ ਵੀ ਨਸ਼ਾ ਵਧਿਆ, ਉਹ ਜਿੰਨੇ ਵੀ ਨਸ਼ਾ ਕਰਨ ਵਾਲੇ ਨੇ, ਉਹ ਰਾਤਾਂ ਨੂੰ ਹੀ ਚੋਰੀਆਂ ਕਰਦੇ ਨੇ। ਅੱਜ ਤੁਸੀਂ ਕਿਸੇ ਵੀ ਰੋਡ ਤੇ ਰਾਤ ਨੂੰ ਲੰਘ ਕੇ ਦਿਖਾਓ ਇਕੱਲੇ, ਕਿਸੇ ਦਾ ਸਿਰ ਪਾੜ ਦਿੰਦੇ ਨੇ, ਕਿਸੇ ਦੀ ਬਾਂਹ ਤੋੜ ਦਿੰਦੇ ਨੇ। ਉਹ ਉਹ ਸਭ ਉਹ ਨਸ਼ੇ ਦੀ ਬਦੌਲਤ ਆ। ਤੇ ਫੀਮ ਭੁੱਕੀ ਖਾਣ ਵਾਲਾ ਬੰਦਾ ਕਿਸੇ ਨਾਲ ਲੜਦਾ ਵੀ ਨਹੀਂਗਾ। ਕੋਈ ਦਿਖਾਓ ਤੁਸੀਂ ਕਿਸੇ ਨਾਲ ਲੜਦਾ ਹੋਵੇ ਉਹ।
ਕੀ ਕਹਿਣਾ ਜੀ ਅੱਜ ਦੀ ਇਹ ਰੈਲੀ ਬਾਰੇ ਤੁਸੀਂ ਪਹਿਲਾਂ?
ਵੀਰ ਜੀ, ਅਸੀਂ ਗੌਰਮੈਂਟ ਨੂੰ ਇਹ ਕਹਿੰਦੇ ਹਾਂ, ਵੇਖੋ ਅਸੀਂ ਸਾਰਿਆਂ ਨੂੰ ਪਰਖ ਕੇ ਦੇਖ ਲਿਆ। ਹੁਣ ਆਮ ਆਦਮੀ ਸਰਕਾਰ ਇਹ ਵੀ ਪਹਿਲਾਂ ਕਹਿੰਦੇ ਸੀ ਵੀ ਅਸੀਂ ਇਹਦੇ ਬਾਰੇ ਕੁ ਸੋਚਾਂਗੇ। ਦੇਖੋ, ਜਿਹੜਾ ਵੀ ਜਿਹੜੀ ਸਰ ਮਤਲਬ ਪਬਲਿਕ ਦੀ ਮੰਗ ਆ, ਉਹ ਇਹਨਾਂ ਨੂੰ ਪੂਰੀ ਕਰਨੀ ਚਾਹੀਦੀ ਹੈ। ਦੇਖੋ, ਸਾ ਮਤਲਬ ਇਹ ਜਦੋਂ ਗੌਰਮੈਂਟ ਫੀਮ ਲੈਂਦੀ ਹੈ, ਪੈਂਤੀ ਸੌ ਚਾਰ ਹਜ਼ਾਰ ਰੁਪਏ ਨੂੰ ਕਿੱਲੋ ਖਰੀਦਦੀ ਹੈ ਕਿਸਾਨਾਂ ਤੋਂ। ਅਗਰ ਇਹਨਾਂ ਕੋਲ ਕੋਟਾ ਜ਼ਿਆਦਾ ਹੈ ਅਤੇ ਜਿਹੜੇ ਬਜ਼ੁਰਗ ਨੇ ਚਾਲੀ ਸਾਲ ਤੋਂ ਉੱਪਰ, ਪੰਜਾਹ ਸਾਲ ਦੇ, ਉਹਨਾਂ ਦੇ ਕਾਰਡ ਬਣਾ ਦੇਣ, ਉਹਨਾਂ ਨੂੰ ਛਟਾਕੀ ਜਾਂ ਜਿੰਨੀ ਵੀ ਇਹਨਾਂ ਮਹੀਨੇ ਦੀ ਦੇਣੀ ਦੇ ਦੇਣ, ਜਿਹਨੂੰ ਜ਼ਰੂਰਤ ਖਾਊਗਾ। ਵੇਖੋ, ਜ਼ਹਿਰ ਦੇ ਇਹਨਾਂ ਨੇ ਠੇਕੇ ਥਾਂ ਥਾਂ ਖੋਲ੍ਹੇ, ਗਲੀ ਗਲੀ 'ਤੇ ਖੋਲ੍ਹੇ। ਸ਼ਰਾਬ ਪੀ ਕੇ ਬੰਦਾ ਘਰੇ ਜਾ ਕੇ ਜਨਾਨੀ ਨੂੰ ਵੀ ਕੁੱਟਦਾ, ਬੱਚਿਆਂ ਨੂੰ ਵੀ ਕੁੱਟਦਾ, ਮਾਂ ਪਿਓ ਨੂੰ ਵੀ ਮਾਰਦਾ। ਅਤੇ ਜਿਹੜਾ ਇਹ ਬੂਟੀ ਜਿਹੜੀ ਛਕਣ ਵਾਲਾ ਬੰਦਾ ਕਦੇ ਉਹ ਘਰ 'ਚ ਲੜਾਈ ਨਹੀਂ ਪਾਉਂਦਾ, ਨਾ ਉਹ ਮਾਰ ਕੁੱਟ ਕਰੇ, ਨਾ ਉਹ ਐਕਸੀਡੈਂਟ ਕਰੇ। ਅਸੀਂ ਕਹਿ ਦਿੰਦੇ ਹਾਂ ਕਿ ਇਹ ਨੁਕਸਾਨ ਹੈ। ਤੁਸੀਂ ਰੋਜ਼ ਦੇਖੋ ਚਿੱਟੇ ਨਾਲ ਕਿੰਨੇ ਮਰ ਰਹੇ ਨੇ। ਜਿਸ ਮਾਂ ਦੇ ਕੋਲ ਇੱਕ ਬੱਚਾ, ਦੋ ਬੱਚੇ ਨੇ, ਬੁਢੇਪੇ ਵਿੱਚ ਉਹਦੇ ਤੁਰ ਗਏ ਦੋਵੇਂ ਚਿੱਟੇ ਨਾਲ। ਟੀਕਾ ਮਤਲਬ ਵਿੱਚ ਹੀ ਸਿਰਿੰਜ ਰਹਿ ਜਾਂਦੀ, ਨਿਕਲਦਾ ਨਹੀਂ। ਇਹ ਤੁਸੀਂ ਬੰਦੇ ਨੂੰ ਦੇਈ ਜਾਵੋ ਨਾ ਖੁੱਲ੍ਹੇ ਡੋਡੇ ਹੀ ਭਾਵੇਂ ਦੇ ਦਿਓ, ਵੇਖੋ ਨੱਬੇ ਸੌ ਸਾਲ ਤੱਕ ਉਹ ਮਰਦਾ ਹੀ ਨਹੀਂ। ਅਤੇ ਪੁਰਾਣੇ ਬਜ਼ੁਰਗ ਕਿਉਂ ਇੰਨੀ ਦੇਰ ਤੱਕ ਅਸੀਂ ਛੇ ਛੇ ਸੱਤ ਸੱਤ ਬੱਚੇ ਸੀ ਉਹਨਾਂ ਦੇ। ਹੁਣ ਵਾਲੀ ਜਿਹੜੀ ਪਨੀਰੀ ਹੈ, ਇਹਨਾਂ ਤੋਂ ਬੱਚੇ ਹੀ ਨਹੀਂ ਪੈਦਾ ਹੋ ਰਹੇ, ਅਤੇ ਸਾਨੂੰ ਤਾਂ ਸਾਡੇ ਪੰਜਾਬ ਨੂੰ ਤਾਂ ਘਾਟਾ ਪੈ ਰਿਹਾ ਨਾ। ਦੇਖੋ, ਮੱਧ ਪ੍ਰਦੇਸ਼ ਵੇਖੋ ਤੁਸੀਂ, ਉੱਥੇ ਦੋ ਤਿੰਨ ਸੌ ਰੁਪਏ ਕਿੱਲੋ ਆ।
ਜਿਵੇਂ ਸਰਕਾਰ
ਸਰਕਾਰ ਨੂੰ ਚਾਹੀਦਾ, ਚਾਹੇ ਇਰਾਨ 'ਚੋਂ ਲਿਆਓ, ਚਾਹੇ ਅਫਗਾਨਿਸਤਾਨ 'ਚੋਂ ਲਿਆਓ, ਚਾਹੇ ਤੁਸੀਂ ਯੂਪੀ 'ਚ ਲਿਆਓ, ਤੁਸੀਂ ਤਿੰਨ ਸੌ ਰੁਪਏ ਨੂੰ ਖਰੀਦ ਕੇ ਇੱਥੇ ਹਜ਼ਾਰ ਰੁਪਏ ਨੂੰ ਦੇ ਦਿਓ। ਜਿਹਨੂੰ ਜ਼ਰੂਰਤ ਉਹੀ ਲਊਗਾ ਨਾ। ਦੇਖੋ, ਸਾਡੇ ਘਰ ਦੇ ਨੇੜੇ ਤੇੜੇ ਬਹੁਤ ਸ਼ਰਾਬ ਦੇ ਠੇਕੇ ਨੇ, ਅਤੇ ਜੇ ਮੈਨੂੰ ਜ਼ਰੂਰਤ ਹੀ ਨਹੀਂ, ਮੈਂ ਕਿਉਂ ਲਊਂਗਾ? ਅਤੇ ਜਦ ਇਹਦੇ ਠੇਕੇ ਖੁੱਲ੍ਹਣਗੇ, ਜਿਸ ਨੂੰ ਜ਼ਰੂਰਤ ਹੋਏਗੀ ਤਾਂ ਉਹ ਲਊਗਾ ਨਾ।
ਬਿਲਕੁਲ, ਜਿਵੇਂ ਜੀ ਇਹ ਸਰਕਾਰ ਕਹਿੰਦੀ ਹੈ ਵੀ ਅਸੀਂ ਯੁੱਧ ਨਸ਼ਾ ਵਿਰੁੱਧ ਚਲਾਇਆ, ਤੁਹਾਨੂੰ ਲੱਗਦਾ ਵੀ ਨਸ਼ਾ ਘਟਿਆ ਜਾਂ ਵਧਿਆ?
ਨਹੀਂ ਜੀ ਨਹੀਂ, ਵਧਿਆ ਹੀ ਅੱਗੇ ਨਾਲੋਂ, ਕੋਈ ਘਟਿਆ ਘੁਟਿਆ ਨਹੀਂ ਗਾ। ਅਗਰ ਅਸੀਂ ਇਹ ਕਹਿੰਦੇ ਹਾਂ ਵੀ ਜਿਹੜਾ ਇਹ ਸਰਕਾਰ ਇਹ ਕੰਮ ਕਰੇਗੀ, ਉਹਨੂੰ ਦਸ ਪੰਦਰਾਂ ਸਾਲ ਕੋਈ ਲਾਹ ਹੀ ਨਹੀਂ ਸਕਦਾ, ਉਹਦੀ ਸਰਕਾਰ ਪੱਕੀ ਰਹੂਗੀ। ਅਤੇ ਐਤਕੀ ਸਤਾਈ ਤੋਂ ਪਹਿਲਾਂ ਤਾਂ ਇਹ ਜਿਹੜਾ ਬਣਾਵੇਗਾ ਨਾ, ਮਤਲਬ ਸਾਡੀ ਹੈਲਪ ਕਰੇਗਾ ਜਾਂ ਠੇਕੇ ਖੋਲ੍ਹੇਗਾ ਜਾਂ ਕਾਰਡ ਬਣਾਏਗਾ, ਸਰਕਾਰ ਐਤਕੀ ਉਹਦੀ ਬਣਨੀ। ਕਿਉਂਕਿ ਬਹੁਤ ਬੱਚੇ ਵਿਚਾਰੇ ਜਿਹੜੇ ਸਾਡੇ ਜਾ ਰਹੇ ਨੇ, ਅਸੀਂ ਚਾਹੇ ਖਾਂਦੇ ਹਾਂ ਨਹੀਂ ਖਾਂਦੇ, ਅਸੀਂ ਦੂਸਰੇ ਬੱਚਿਆਂ ਦਾ ਭਲਾ ਸੋਚਦੇ ਹਾਂ।
ਧੰਨਵਾਦ, ਧੰਨਵਾਦ ਜੀ।
ਧੰਨਵਾਦ ਜੀ ਬਹੁਤ।
ਸੋ ਇਹ ਸਨ ਜੀ ਰੈਲੀ 'ਚ ਪਹੁੰਚੇ ਹੋਏ ਆਪਣੇ ਆਗੂ ਜੋ ਫਿਕਰਮੰਦ ਨੇ ਪੰਜਾਬ ਦੇ ਲਈ। ਧੰਨਵਾਦ ਜੀ ਚੈਨਲ ਦੇਖਣ ਲਈ, ਸ਼ੇਅਰ ਜ਼ਰੂਰ ਕਰ ਦਿਓ ਜੇ ਤੁਹਾਨੂੰ ਚੰਗਾ ਲੱਗੇ ਆਪਣਾ ਪ੍ਰੋਗਰਾਮ। ਧੰਨਵਾਦ।